ਮਿਲਨਸਾਰ ਹੋਣਾ ਵੀ ਇੱਕ ਕਲਾ ਹੈ। ਅਗਰ ਤੁਹਾਡੇ ਕੋਲ ਇਹ ਕਲਾ ਨਹੀਂ ਹੈ ਤਾਂ ਤੁਸੀਂ ਕੁਝ ਸਿੱਖ ਨਹੀਂ ਸਕਦੇ, ਕੁਝ ਨਵਾਂ ਸਿੱਖ ਨਹੀਂ ਸਕਦੇ। ਇਸ ਕਲਾ ਵਿੱਚ ਨਿਪੁੰਨ ਹੋਣ ਦੇ ਲਈ ਤੁਸੀਂ ਆਪਣੇ ਆਪ 'ਤੇ ਕੇਂਦਰਿਤ ਨਾ ਰਹੋ। ਜੇ ਤੁਸੀਂ ਆਪਣੇ ਆਪ ਵਿੱਚ ਕੇਂਦਰਿਤ ਹੋ, ਇਕੱਲਾਪਣ ਪਸੰਦ ਕਰਦੇ ਹੋ, ਗੁੰਮਸੁੰਮ ਰਹਿੰਦੇ ਹੋ, ਕਿਸੇ ਨੂੰ ਮਿਲਦੇ ਜੁਲਦੇ ਨਹੀਂ, ਤਾਂ ਅੱਜ ਤੋਂ ਹੀ ਇਸ ਇਕੱਲੇਪਨ ਨੂੰ ਛੱਡ ਦਿਓ। ਆਪਣੇ ਚੁਫੇਰੇ ਝਾਤ ਮਾਰੋ, ਜਿਹੜੇ ਵੀ ਲੋਕ ਨੇ ਉਹਨਾਂ ਦੇ ਨਾਲ ਮਿੱਤਰਤਾ ਬਣਾਓ, ਉਹਨਾਂ ਨੂੰ ਵੱਧ ਤੋਂ ਵੱਧ ਮਿਲੋ, ਆਪਣਾ ਦਾਇਰਾ ਵਧਾਓ। ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਤੁਸੀਂ ਮਿਲਦੇ ਹੋ ਤਾਂ ਲੋਕਾਂ ਨੂੰ ਜਾਣਨ ਦਾ ਅਵਸਰ ਮਿਲਦਾ ਹੈ। ਤੁਸੀਂ ਜਿੰਨੇ ਵੀ ਜ਼ਿਆਦਾ ਲੋਕਾਂ ਨੂੰ ਜਾਣਦੇ ਹੋ, ਤੁਹਾਡੇ ਕੋਲ ਸਿੱਖਣ ਦੇ ਵਾਸਤੇ ਉਨੇ ਹੀ ਵੱਧ ਮੌਕੇ ਹੁੰਦੇ ਹਨ, ਕਿਉਂਕਿ ਹਰ ਬੰਦੇ ਕੋਲ ਕੋਈ ਨਾ ਕੋਈ ਕਲਾ ਹੈ, ਗੁਣ ਹੈ, ਵਿਸ਼ੇਸ਼ ਜਾਣਕਾਰੀ ਹੈ। ਜੇ ਤੁਸੀਂ ਵੱਧ ਤੋਂ ਵੱਧ ਲੋਕਾਂ ਨਾਲ ਵਿਚਰਦੇ ਹੋ, ਮਿਲਦੇ ਹੋ, ਤਾਂ ਉਹਨਾਂ ਕੋਲੋਂ ਕੁਝ ਸਿੱਖਣ ਨੂੰ ਮਿਲਦਾ ਹੈ, ਤੁਹਾਡੀ ਜਾਣਕਾਰੀ ਦੇ ਵਿੱਚ ਵਾਧਾ ਹੁੰਦਾ ਹੈ। ਫਿਰ ਸੋ ਤੁਸੀਂ ਅੱਜ ਤੋਂ ਹੀ ਆਪਣੇ ਚੁਫੇਰੇ ਝਾਤ ਮਾਰ ਕੇ ਵੇਖੋ ਕਿ ਕਿੰਨੇ ਕੁ ਲੋਕਾਂ ਨੂੰ ਜਾਣਦੇ ਹੋ। ਜਿਨ੍ਹਾਂ ਨੂੰ ਜਾਣਦੇ ਹੋ, ਉਹਨਾਂ ਦੇ ਨਾਲ ਵੱਧ ਤੋਂ ਵੱਧ ਗੱਲਬਾਤ ਕਰੋ ਤਾਂ ਕਿ ਉਹਨਾਂ ਕੋਲੋਂ ਸਿੱਖਣ ਨੂੰ ਕੁਝ ਤੁਹਾਨੂੰ ਮਿਲੇ। ਇਸ ਦੇ ਨਾਲ ਤੁਹਾਡੀ ਜਾਣਕਾਰੀ ਵਿੱਚ ਅਥਾਹ ਵਾਧਾ ਹੋਵੇਗਾ।